ਕੋਈ ਨਹੀਂ। ਹਾਂ ਵੀਰੇ, ਅੱਜ ਬਾਜੀ ਹੈ, ਅੱਜ ਬਾਜੀ ਹੈ ਵੀਰੇ ਬਨਾਰਸੀ ਪਾਰਟੀ ਕਾਲੇ ਖਾਂ ਪਾਰਟੀ ਦੀ। ਟਾਸ ਹੋ ਗਈ, ਟਾਸ ਦੀ ਕਾਲੇ ਖਾਂ ਪਾਰਟੀ। ਮੈਂ ਦੱਸ ਦੇਣਾ, ਦੱਸੋ ਜੀ।
ਛੱਡ ਲਓ ਫਿਰ।
ਬਸ ਠੀਕ ਹੈ ਜੀ, ਓਕੇ।
ਹਾਂਜੀ ਵੀਰੇ, ਆਹ ਹੈ ਸਾਡੇ ਮੇਸ਼ੀ ਉਸਤਾਦ ਦਾ ਖੁੱਡਾ ਜੀ।
ਹਾਂਜੀ ਵੀਰੇ, ਜਿਵੇਂ ਤੁਹਾਨੂੰ ਪਤਾ ਹੈ ਅੱਜ ਸਮਾਣੇ ਸ਼ਰਤ ਹੈ ਤੇ ਮੇਚੀ ਉਸਤਾਦ ਪਹਿਲਾਂ ਛੱਡਣ ਲੱਗਾ ਪੱਚੀ ਪੱਚੀ ਕਬੂਤਰ ਗਿਆਰਾਂ ਹਜ਼ਾਰ ਦੀ, ਤੇ ਆਓ ਤੁਹਾਨੂੰ ਸ਼ੌਂਕ ਕਰਾਉਂਦੇ ਆ।
ਇਹ ਹੱਦਬੰਦੀ ਦੀ ਹੈ, ਠੀਕ ਹੈ ਵੀਰੇ, ਸ਼ਰਤ
ਦੀ ਸ਼ਰਤ ਹੈ, ਬਾਕੀ ਪੱਚੀ ਪੱਚੀ ਕਬੂਤਰ ਹੈ, ਕਰੋ ਚੈੱਕ ਸ਼ੌਂਕ।
ਠੀਕ ਹੈ ਵੀਰੇ। ਨਰ ਨੇ ਮੇਚੀ ਉਸਤਾਦ ਦੇ ਦੋ, ਤਿੰਨ, ਚਾਰ, ਪੰਜ,
ਕਿੱਦਾਂ ਸੁੱਖਿਆ?
ਆ ਟਾਵਰ ਦੀ ਉਹਦੇ ਧਿਆਨ ਦਿਖਣਗੇ, ਉੱਥੇ ਚੱਲ ਜਾ ਖੁੱਲੀ ਜਗ੍ਹਾ 'ਚ।
ਅੱਠ, ਨੌ,
ਸਹੀ ਗੱਲ ਹੈ,
ਟਾਵਰ ਦੀ ਉਹਦੇ ਜਾ ਕੇ ਦਿਖਣੇ ਨਹੀਂ।
ਗਿਆਰਾਂ, ਠੀਕ ਹੈ।
ਇੱਕ ਪ੍ਰਵੀਨ ਦਾ ਖੁੱਡਾ ਜਿੱਥੇ ਬੈਠੇ
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਠੀਕ ਹੈ। ਠੀਕ ਹੈ ਜੀ। ਚੌਦਾਂ ਮਦੀਨਾ ਹੋ ਗਈਆਂ ਤੇ ਗਿਆਰਾਂ ਨਰ ਹੋ ਗਏ, ਠੀਕ ਹੈ, ਪੱਚੀ ਹੋ ਗਏ। ਹਾਂਜੀ ਵੀਰੇ, ਸਾਡੇ ਮੇਚੀ ਉਸਤਾਦ ਦੇ ਖੁੱਡੇ ਆ ਜੀ।
ਅੱਗੋਂ ਪਹੁੰਚ ਨੂੰ ਫੋਨ ਕਰ ਦੇਣਾ।
ਤੇ ਹੱਦਬੰਦੀ ਸ਼ਰਤ ਹੈ ਵੀਰੇ, ਪੱਚੀ ਪੱਚੀ ਕਬੂਤਰ ਨੇ ਇਹਨਾਂ ਜੀ, ਠੀਕ ਹੈ ਜੀ।
ਯਾ।
ਲਓ ਜੀ, ਤੁਹਾਨੂੰ ਵੀਰੇ ਟਾਈਮ ਕਰ ਲਿਓ। ਲਓ ਜੀ, ਛੱਡ ਰਹੇ ਨੇ ਕਬੂਤਰ, ਠੀਕ ਹੈ ਜੀ।
ਪੰਜ ਤੇ ਛੱਡਦਾ, ਪੰਜ ਤੇ ਛੱਡਦਾ। ਬੰਦ ਕਰ ਦੋ, ਬੰਦ ਕਰ ਦੇ ਚੰਗੀ ਤਰ੍ਹਾਂ। ਲਾ ਲਾ ਦੇ ਨਾਲ।
ਇਹ ਸਾਡੇ ਮੁਸੋ ਆਏ ਨੇ ਇੱਧਰੋਂ, ਸ਼ਕਤੀ ਵੀ ਰਹੇ ਹੈ ਤੇ ਸੋਨੂ ਵੀ ਹੈ ਚੀਮਾ।
ਹਾਂ ਤੁਹਾਨੂੰ ਆਈ ਚੱਲ ਚਲੋ ਚੱਲ।
ਸੋਨੂ ਵੀਰੇ, ਟਾਈਮ ਕੀ ਹੋਇਆ ਵੇਖਿਓ?
ਗਿਆਰਾਂ ਚਾਰ।
ਗਿਆਰਾਂ ਚਾਰ ਵੀਰੇ।
ਗਿਆਰਾਂ ਚਾਰ ਦੇ ਛੁੱਟਿਆ, ਠੀਕ ਹੈ।
ਟਾਈਮ ਲਾ ਲਿਓ ਮਾੜਾ ਜਿਹਾ ਜੀ।
ਮਾਤਾ ਬਾਬਾ ਪਤਾ ਹੀ।
ਲਓ ਜੀ। ਛੱਡੇ ਹੋਏ ਨੇ। ਇੱਧਰ ਵੀ ਪਸ਼ੂ ਹਵਾ ਜੀ, ਜਿਹਦੇ ਛੱਡ ਪਸ਼ੂ ਵਾਲੇ ਹੱਥ ਬੰਦ।
ਲੈ ਵੀ ਕਬੂਤਰ ਕੈਮਰੇ ਦੀ ਨਿਗਾਹ ਤੋਂ ਬਾਹਰ ਨੇ, ਵੈਸੇ ਹੱਦ 'ਚ ਨੇ ਜੀ, ਹੱਦ ਟੱਪਾਂ। ਠੀਕ ਹੈ,
ਆ ਇੱਕ ਗੇੜਾ ਲੱਗ ਗਿਆ ਆ, ਇੱਕ ਹੋਰ ਆ ਗਿਆ ਕਬੂਤਰ ਆ
ਉਹ
ਕਿੱਥੇ ਜੀ? ਆਲੇ ਉੱਪਰ ਉੱਪਰ ਚੌਥਾ ਆ ਜੀ।
ਆ ਘਰ
ਇੱਕ ਹੋਰ ਆ ਗਈ, ਦੋ ਹੋ ਗਏ ਨਹੀਂ ਜ਼ਿਆਦਾ।
ਬਸ ਥੋੜਾ ਜਿਹਾ ਹੋਰ ਥੋੜਾ ਟਾਈਮ ਦੇ ਦੇਣ, ਬਸ ਥੋੜਾ ਜਿਹਾ ਟਾਈਮ ਚਾਹੀਦਾ ਇਹਨਾਂ ਨੂੰ।
ਉਹ ਫਿਰਦੇ ਪਏ ਆ ਸਾਹਮਣੇ ਕਬੂਤਰ ਹੀ।
ਤਕੜੀ ਤੇ ਬੰਨ ਲਈ ਘਾਗਰੇ ਨੇ ਪਿੱਛੋਂ। ਹੂੰ
ਥੋੜਾ ਜਿਹੜੇ ਖਾਣਗੇ, ਲੜਦੇ ਨੇ ਨਾ ਰੋਜ਼ ਇੱਥੇ।
ਆ ਗਿਆ ਘਾਗਰਾ ਜੀ।
ਲੱਗ ਗਿਆ, ਲੱਗ ਜਾਣਾ ਇਹਨੇ, ਲੱਗ ਗਿਆ।
ਨਾ ਲੱਗਾ ਨਹੀਂ ਸਾਡਾ। ਇੱਕ ਹੋਰ ਆ ਗਈ।
ਹੋਰ ਲੱਗ ਗਿਆ ਜੀ,
ਕਬੂਤਰ ਲੱਗ ਗਿਆ ਇੱਕ ਬਾਹਰ ਦਾ।
ਇੱਕ ਹੋਰ ਲੱਗ ਗਿਆ, ਦੇਖ ਇੱਕ ਹੋਰ ਆ ਗਿਆ, ਇੱਕ ਹੋਰ ਆ ਗਿਆ ਉਹਦੇ।
ਲਓ ਜੀ, ਇਹ ਕਬੂਤਰ ਫਿਰ ਰਹੇ ਆ।
ਹੁਣ ਇਹ ਤੋੜ ਕੇ
ਉਹ ਤੋੜ ਕੇ ਤਾਂ ਲੈ ਕੇ ਜਾਣਗੇ, ਤਗੜੇ ਛੱਡੇ ਹੋਣਗੇ ਕਿਸੇ ਨੇ ਜਿਹਨੇ ਛੱਡੇ ਨੇ, ਪਹਿਲਾਂ ਤਾਂ ਹੈ ਨਹੀਂ ਤੇ।
ਪਤਾ ਕੀ ਸਰ, ਗੱਲ ਕਰ ਲਓ, ਆਪਾਂ ਤਾਂ ਕਹਦੇ ਅਗਲੇ ਨੂੰ, ਮੈਂ ਕਿਹਾ ਦੋ ਮਿੰਟਾਂ ਬਾਅਦ ਉੱਪਰ ਲੱਗ ਗਏ, ਕੀ ਕਰਨਾ ਹੁਣੇ ਲਾ।
ਹਾਂ ਹਾਂ, ਤਿੰਨ ਲੱਗ ਗਏ ਕਬੂਤਰ।
ਕੱਲ ਨੂੰ ਪੱਚੀ ਮਿੰਟਾਂ ਬਾਅਦ ਟੁੱਟ ਕੇ ਭੱਜ ਜਾਣਾ, ਤੁਸੀਂ ਕੋਈ ਸਾਡੇ ਲੜ ਕੇ ਭੱਜ ਕੇ ਲੱਗੇ ਤੇ ਤੁਹਾਡੀ ਹੱਦ ਲੱਗ ਗਈ।
ਉਹ ਇੱਕ ਹੋਰ ਆ ਗਿਆ ਜੀ, ਦੇਖ ਤਿੰਨ ਚਾਰ ਲੱਗ ਗਏ। ਮੌਕਾ ਕਿਹਦੇ ਨੇ ਹੁਣ ਕੱਲੇ ਕੱਲੇ
ਐ ਚਲ ਅੰਦਰ ਨਾ ਵੇਖ
ਆ ਜੀ, ਦੇਖੋ ਆ ਨੀਲਾ ਜਿਹਾ
ਉਹ ਤਾਂ ਖਿੱਚ ਰਹੀ ਇਸ ਉਹ ਤਾਂ ਖਿੱਚਦਾ ਵੀ ਆਈ।
ਲਓ ਜੀ, ਕਬੂਤਰ ਕੈਮਰੇ ਦੀ ਨਿਗਾਹ ਚੋਂ ਬਾਹਰ ਨੇ।
ਲੈ ਕੇ ਜਾਏਗਾ, ਫਿਰ ਕੋਰਟ 'ਚ ਲੈ ਕੇ ਜਾਏਗਾ, ਉਹ ਖਿੱਚੇਗਾ ਹੀ ਆਪੇ, ਉਹਨੇ ਲੈ ਕੇ ਜਾਣੇ ਨੇ।
ਕੀ ਪਤਾ ਇੱਕ ਹੋਰ ਲੱਗ ਗਿਆ। ਲੜਾ ਦੇ ਹੁਣ ਬਾਕੀ ਜੇ ਕੁੜੀ ਚੋਂਦੇ ਨੇ।
ਚੱਕੀ ਵੀਰ ਸਾਡਾ। ਇਹ ਸਾਡੇ ਮੇਸੀ ਉਸਤਾਦ ਜੀ ਬਨਾਰਸੀ ਪਾਰਟੀ ਦੇ, ਜਿਨ੍ਹਾਂ ਦੇ ਕਬੂਤਰ ਨੇ ਜੀ।
ਇਹ ਕੰਮ ਸਾਲਾ ਖਰਾਬ ਨਾ ਘਾਗਰਾ ਹੀ ਟੁੱਟ ਗਿਆ, ਘਾਗਰਾ ਹੀ ਟੁੱਟ ਗਿਆ।
ਉਹਦੇ ਨੀਲਾ ਲੱਗਿਆ, ਉਹੀ ਟੁੱਟ ਗਿਆ, ਉਹਦੇ ਉਹ ਨੀਲਾ ਜਾਂਦਾ ਕਿੱਥੇ ਜਾ ਰਿਹਾ ਤੇ ਨੀਲਾ ਦਿਖਾਓ ਇੱਥੋਂ ਮਾੜਾ ਜਿਹਾ, ਸੁੱਖੇ ਮਾਰੀ ਮਾੜਾ ਜਿਹਾ।
ਆ ਲਓ ਜੀ, ਘਰ ਨੂੰ ਆ ਗਿਆ ਜੀ ਕਬੂਤਰ। ਆਊਟਸਾਈਡ ਗਏ ਸੀ ਕਬੂਤਰਾਂ ਨੇ, ਥੱਲੇ ਜ਼ੋਰ ਮਾਰਿਆ ਜੀ। ਇੱਕ ਕਬੂਤਰ ਲੱਗ ਗਏ ਨੇ ਜੀ ਦੋ ਬਾਰ ਦੇ, ਇੱਕ ਟੁੱਟ ਗਿਆ ਇੱਕ।
ਇਹ ਨੀਲੇ ਚੱਲਣਗੇ ਜੇ ਉਹੀ ਨੰਬਰ ਦਾ। ਫਿਰ ਵੀ ਧਿਆਨ ਰੱਖ ਭੈਣ ਦੀ ਕਿਤੇ ਜਾ ਕੇ ਬਈ।
ਲੈ
ਉਹ ਨੀਲਾ ਚੱਕਦਾ ਉੱਤੇ, ਉਹ ਫੇਰ ਆ ਗਿਆ ਉੱਤੇ ਉਹਦੇ, ਉਹ ਤਾੜਾ ਮਾਰ ਰਿਹਾ ਦੇਖ ਉੱਪਰ। ਨੀਲਾ ਦੇ ਕਿੰਨਾ ਪਿੱਛੇ ਲੱਗ ਰਿਹਾ ਉਹਦੇ।
ਮੁੰਡਾ ਮੁੰਡਾ ਜਾਂਦਾ ਕਬੂਤਰ ਯਾਰ
ਲੰਘ ਦੇ ਉਹਨਾਂ ਨੇ ਇਹਦੇ ਲੌੜਾਂ ਦੇ ਇੱਕ ਦੋ ਘੰਟੇ ਕਬੂਤਰ ਨਹੀਂ ਬੰਦ ਹੁੰਦੇ।
ਸਾਰੇ ਦੇਖ
ਹਾਂ।
ਘਾਘਰਾ ਇੱਧਰ ਨੂੰ ਗਿਆ।
ਸਿੱਧੇ ਹੀ ਚੜ ਗਿਆ।
ਉਹਦੇ ਨੀਲਾ ਜਾ ਗਿਆ, ਉਹਦੇ ਨੀਲਾ ਦੇ ਲੱਗਿਆ ਸੀ। ਨੀਲਾ ਦੇ ਕਿੱਥੇ ਆ ਰਿਹਾ ਉਹ
ਲੋ ਜੀ, ਕੈਮਰੇ ਦੀ ਨਿਗਾਹ ਬਾਹਰ ਨੇ ਕਬੂਤਰ।
ਉਹ ਨੀਲਾ ਹੀ ਘੁਮਾਈ ਜਾਂਦਾ, ਉਹੀ ਨੀਲੇ ਨੇ ਗੇੜਾ ਦੇ ਦਿੰਦਾ।
ਕਿੱਥੋਂ ਜੀ ਕਬੂਤਰ ਕਿੱਧਰ ਨੂੰ ਜਾਂਦੇ, ਕਬੂਤਰ ਕਿੱਧਰ ਆ ਗਿਆ?
ਉਹਦੇ ਨੀਲਾ ਕਿੰਨਾ ਅੱਗੇ ਆ।
ਚਿੱਟੇ ਗਿਆ ਮੰਦਰ ਦੇ ਪਿੱਛੇ ਸਾਲ, ਹੋਰ ਮੰਦਰ ਦੇ
ਨਿਗਾਹ ਵੀ ਆਈ ਹੈ ਨਾ ਆਪਣੀ ਤਾਂ।
ਹੋਰ ਸਾਦਾ ਟੈਂਕੀ ਦੇ ਉੱਤੇ ਉਹ ਖੜੇ ਹੋ ਗਏ। ਹੁਣ ਤਾਰਾਂ ਚੜੇ ਨੇ ਵੱਡੀਆਂ ਦੇ ਲੱਗੀ ਹੋਈਆਂ, ਹੱਦ ਤੇ ਲੱਗ ਗਈ ਹੋਣੀ ਹੁਣ।
ਹੈ ਹੱਦ ਲੱਗ ਗਈ।
ਲੱਗ ਗਈ ਹੱਦ ਜੀ।
ਹੱਦ ਲੱਗ ਗਈ, ਹੱਦ ਲੱਗ ਗਈ, ਹੱਦ ਲੱਗ ਗਈ।
ਠੀਕ ਆ, ਹੱਦ ਲੱਗ ਗਈ ਵੀ ਕਬੂਤਰਾਂ ਦੀ।
ਅੱਛਾ, ਉਹਨਾਂ ਨੂੰ ਕਹਿ ਰਿਹਾ
ਤੱਕ ਸੀ। ਠੀਕ ਹੈ, ਲੱਗ ਗਈ ਵੀਰੇ।
ਲੱਗ ਗਈ।
ਓਕੇ ਓਕੇ, ਠੀਕ ਹੈ, ਹੱਦ ਲੱਗ ਗਈ ਵੀਰੇ ਕਬੂਤਰਾਂ
ਹਾਂ ਜੀ, ਹੱਦ ਲੱਗ ਗਈ ਵੀਰੇ।
ਜਾ ਰਹੇ ਨੇ, ਮੁੜ ਗਏ ਨੇ।
ਦੀ।
ਠੀਕ ਆ, ਠੀਕ ਆ ਜੀ।
ਸਿੱਧੇ ਲਾਂਗੇ,
ਗਏ ਹੁਣ ਨਾ। ਠੀਕ ਹੈ ਜੀ।
ਇੱਕ ਅੱਧੀ ਪੱਟੀ ਹੋਰ ਦੇਖਾਂਗੇ ਕਿਆ ਹੈ।
ਹਾਂ ਹਾਂ,
ਪੁੱਛੀ ਮੁੜ ਕੇ ਕੀ ਕਹਿਣ ਲਾਂਗੇ ਨੇ।
ਠੀਕ ਆ ਜੀ, ਠੀਕ ਆ, ਠੀਕ ਆ।
ਸੁਣੋ, ਇੱਕ ਅੱਧੀ ਪੱਟੀ ਦੇਖ ਲਓ,
ਇਧਰੋਂ ਤਾਂ ਲੱਗ ਗਈ ਬਿੱਲੇ ਰੰਗਣੀ ਉਹਦੇ ਹੈਪੀ ਨੂੰ ਪੁੱਛ ਲਾ।
ਹਾਂ ਹਾਂ, ਕੋਈ ਨਾ।
ਮੜਾ ਜਿਹਾ ਹੋਰ ਖਾ ਜਾਣਗੇ ਨਾਲੇ।
ਰੁਕ ਵੀ ਸਹੀ ਗੱਲ
ਕਦੀ ਭਲਵਾਨ ਨੂੰ ਪਾਉਣਾ
ਸਾ ਗਏ ਹੋਏ ਨੇ।
ਲੈ ਫੋਨ ਵੀਰੇ ਮਿੰਟ।
ਆ ਗਏ, ਆ ਗਏ, ਆ ਗਏ।
ਠੀਕ ਆ, ਠੀਕ ਆ।
ਹੱਦ ਲੱਗ ਗਈ ਸੀ,
ਆਹ ਸਿੱਧੇ ਆ ਰਹੇ ਨੇ।
ਕਬੂਤਰ ਆ ਰਹੇ ਨੇ ਜੀ ਘਰ ਨੂੰ। ਆ ਦੇਖੋ।
ਹੈਲੋ,
ਹਾਂ ਜਗਤੀ ਵੀਰੇ, ਲੱਗ ਗਿਆ ਤੂੰ
ਆ ਗਏ, ਆ ਗਏ,
ਹਾਂ ਜੀ,
ਹੋਈ
ਆ ਗਏ, ਸਿੱਧੇ ਆ ਗਏ,
ਹਾਂਜੀ,
ਉਧਰ ਗੱਲ ਹੈ
ਆਦੇ ਸਾਹਮਣੇ ਆ ਗਏ, ਸਾਹਮਣੇ
ਠੀਕ ਹੈ।
ਪੱਟੀ ਲਵਾਵਾਂ ਇੱਕ ਹੋਰ?
ਹੱਦ ਲੱਗ ਗਈ ਜਾਂਦੇ।
ਲੱਗੀ।
ਹੋਈ।
ਹੱਦ ਲੱਗੀ ਹੋਈ ਹੈ ਵੀਰੇ।
ਠੀਕ ਹੈ ਜੀ,
ਨਾ ਇੱਕ
ਹਾਂ, ਇੱਕ ਪੱਟੀ ਹੋਰ
ਹਾਂ,
ਹਾਂ ਘਰ ਆ
ਅੱਧੀ ਪੱਟੀ ਦੇਖ ਲੈ,
ਲਵਾ ਕੇ ਫਿਰ
ਬਾਕੀ ਦੇਖਦੇ ਆ,
ਰੁਕਣੇ ਨਾ ਕਿਤੇ ਵਿੱਚੋਂ ਕੋਈ
ਤਾਂ ਰੁਕਣਗੇ।
ਗਿਣ ਕੇ ਵੇਖਦੇ ਆ ਬੋਰੇ ਨੇ ਕਬੂਤਰ।
ਨਿਕਲ ਜਾਂਦਾ।
ਠੀਕ ਹੈ ਵੀਰੇ। ਹਾਂ,
ਕਬੂਤਰ ਗਿਣ ਲੈ ਬਾਈ।
ਆਹੋ ਤਾਂ ਹੀ ਕਹਿ ਰਿਹਾ, ਪੱਟੀ ਦੇਖ ਲਓ।
ਹੱਦ ਲਾਏ ਨੇ ਵੀਰੇ ਕਬੂਤਰ, ਬਾਕੀ ਨੇ ਦੇਖਦੇ ਨੇ।
ਪੱਟੀ ਲਵਾਵਾਂਗੇ
ਇੱਕ ਛੱਬੀ ਕਬੂਤਰ ਨੇ ਬਾਈ, ਛੱਬੀ ਕਬੂਤਰ ਨੇ, ਛੱਬੀ ਕਬੂਤਰ।
ਛੱਬੀ ਕਬੂਤਰ ਨੇ।
ਉਹ ਇੱਕ ਲੱਗਿਆ ਹੋਇਆ ਵਿੱਚ ਪਹਿਲਾਂ
ਹੋਇਆ ਵੀਰੇ।
ਹੈਲੋ।
ਬਾਕੀ ਕਬੂਤਰ
ਦੇਖ ਲਓ ਬਾਈ, ਗਿਣਤੀ ਕਰ ਲਓ ਆਪਣੀ।
ਕਰ ਲਈ, ਕਰ ਲਈ।
ਹਾਂ ਜੀ, ਇਹ ਕਰ ਲਈ, ਕਰ ਲਈ।
ਲੱਗ ਗਿਆ।
ਇੱਕ ਪੱਟੀ ਹੋਰ ਲਵਾਵਾਂਗੇ।
ਆ ਗਏ, ਆ ਗਏ ਸਰ।
ਆ ਹੋਰ ਆ ਗਏ ਬਾਈ, ਰੋਕ ਲੈ ਸੁਣੋ ਓਏ।
ਰੋਕ ਲੈ, ਆਪਣੇ ਲਾਏ ਨਾ ਪੱਟ ਕੇ।
ਉਹਨਾਂ ਰੁਕਣੇ ਨਹੀਂ।
ਕਬੂਤਰ ਆ ਗਏ, ਰੋਕ ਹੀ ਨਾ ਲਵਾਂ।
ਪੰਜ ਕਬੂਤਰ ਹੋਰ ਆ ਗਏ।
ਪੰਜ ਕਬੂਤਰ ਹੋਰ ਆਏ ਨੇ।
ਰੋਕ ਲੈ, ਰੋਕ ਲੈ।
ਭਾਈ, ਗਿਣਤੀ ਕਰ ਲਓ ਆਪਣੀ।
ਲਓ ਜੀ, ਰੋਕ ਰਹੇ ਨੇ ਕਬੂਤਰ ਜੀ। ਅੱਧ ਲੱਗ ਗਿਆ ਕਬੂਤਰ। ਪੱਚੀ ਕਬੂਤਰ ਪੂਰੇ ਕਰਨੇ ਵੀਰੇ।
ਨਹੀਂ ਨਹੀਂ, ਇੱਥੇ ਕਿਹੜੇ ਕਾਲਾ।
ਲਓ ਜੀ, ਕਬੂਤਰ ਰੋਕਦੇ ਪਏ ਨੇ। ਕਬੂਤਰ ਉਸ ਤਰ੍ਹਾਂ ਹੀ ਰੂਈ ਚ ਫਿਰਦੇ ਪਏ ਨੇ ਵੀਰੇ, ਫੁੱਲ ਐਨ ਜੋਸ਼ ਤੇ ਨੇ।
ਰੁਕ ਤਾਂ ਰਹਿਣੀ, ਫਿਰ ਫਾਇਦਾ ਕੀ ਉਹਦਾ?
ਹਾਂ ਸੁਣੋ।
ਇਹ ਵੀ ਲੱਗਣਗੇ, ਤੋੜ ਕੇ ਨਾ ਲੈ ਜਾਣ ਸਾਲੇ।
ਰੋਕਦਾ, ਰੋਕਦਾ ਉਸਤਾਦ।
ਉਹ ਕੀ ਆ?
ਰੋਕਦਾ, ਰੋਕਦਾ, ਰੋਕਦਾ।
ਸਿਕਰਾ ਆ ਉੱਥੇ ਅੱਗੇ।
ਇਹ ਕਿੱਧਰ ਨੇ ਪੰਜੇ?
ਉਹ ਜਾ ਰਹੇ ਨੇ।
ਦੇਖ ਲਾ ਨਾ ਕਿਵੇਂ ਕਬੂਤਰ ਖੋਲੇ ਜਾਂਦੇ ਨੇ ਮੇਰੇ ਹਨਾ।
ਪਹਿਲਾਂ ਪਹਿਲਾਂ ਕੋਈ ਹੈ ਨਹੀਂ।
ਅਸਲ 'ਚ ਨਾ ਪਿੰਡਾਂ 'ਚ ਹੁੰਦੇ ਨੇ ਲਵੇ, ਇਹ ਰੁਕਦੇ ਕਿੱਥੇ ਨੇ ਵਿਖਾ।
ਸਾਡਾ ਸੁੱਡਾ ਤੇ ਸਾਡਾ ਸੁੱਡਾ ਪਤਾ ਵੀ ਨਹੀਂ ਲੱਗਦਾ।
ਸਾਈਡਾਂ ਸੁੱਡਾਂ ਲਾਉਂਦੇ ਨੇ। ਪਤਾ ਵੀ ਨਹੀਂ ਲੱਗਦਾ।
ਹੈ
ਆਪੀ ਯਾਰ ਆਪਦੀ ਮਸਤੀ ਨਾਲ ਜਾਣਦੇ ਨੇ।
ਤੇ ਹੋਰ ਨਾ ਨਾ ਲੱਗ ਜਾਣ ਵਿੱਚ ਆ ਕੇ, ਤੋੜ ਕੇ ਲੈ ਜਾਣ ਵਿੱਚ।
ਰੋਕ ਤਾਂ ਰਹੇ।
ਕਬੂਤਰ ਲੱਗਾ ਹੋਇਆ ਉੱਤੇ, ਜੜੇ ਫਿਰਦੇ ਨੇ, ਆਲੇ ਦੁਆਲੇ ਫਿਰੀ ਜਾਂਦੇ ਨੇ, ਵਿੱਚ ਨਹੀਂ ਲੱਗਦੇ।
ਬਾਕੀ ਜਾਂਦੇ ਨੇ ਕਬੂਤਰ ਘਰ ਤੋਂ ਵੀਰੇ, ਸ਼ੌਂਕ ਕਰਾਉਂਦੇ ਆ, ਠੀਕ ਹੈ ਕਬੂਤਰਾਂ ਦਾ। ਇਹ ਹੈ ਜੀ, ਕਬੂਤਰ ਨਹੀਂ ਰੁਕਦੇ ਪਏ ਜੀ, ਕਬੂਤਰ ਫੇਰ ਉਸ ਤਰ੍ਹਾਂ ਹੀ ਜਾਂਦੇ ਪੈਣੇ। ਉਹ ਜਾ ਰਹੇ ਨੇ ਵੀਰੇ, ਉਹ ਨਹੀਂ ਘਰ ਨੂੰ ਕਰਦੇ ਫਿਰ। ਹੁਣ ਆਉਂਦੇ ਘਰ।
ਆ ਇੱਧਰ।
ਲੈ ਪਿਆ ਵੀਰੇ, ਸੋਲਾਂ ਮਿੰਟ ਹੋਏ ਨੇ ਵੀਰੇ।
ਸੋਲਾਂ ਮਿੰਟ ਹੋਏ ਆ ਵੀਰੇ, ਠੀਕ ਹੈ ਕਬੂਤਰ, ਓਕੇ।
ਇਹਦਾ ਚੁਤਾਲੀ ਮਿੰਟ ਪਏ ਨੇ ਸਰ ਜੀ।
ਠੀਕ ਹੈ।
ਰੁਕ ਕੇ, ਰੁਕ ਕੇ, ਰੁਕ ਕੇ, ਰੁਕ ਕੇ।
ਚੁਤਾਲੀ ਮਿੰਟ ਪਏ ਆ ਕਬੂਤਰ ਬੰਦੀ ਜੀ।
ਫੜ ਜਾਣਾ ਵੀਡੀਓ 'ਚ।
ਸਹੀ ਗੱਲ ਹੈ।
ਇਹਨੂੰ ਉੱਤੇ ਛੱਡ ਦੇ, ਉੱਤੇ ਛੱਡ ਦੇ। ਆ ਗਿਆ ਰੁਕ, ਉੱਤੇ ਛੱਡ ਦੇ ਇੱਕ ਨੂੰ, ਇੱਕ ਨੂੰ ਛੱਡ ਦੇ, ਇੱਕ ਜਣਾ ਕਰੋ, ਨਾਲੇ ਰੌਲਾ ਪਾਉਂਦੇ ਹੋ ਆਈ ਰੁਕਦੇ ਨਹੀਂ।
ਹਾਂਜੀ ਵੀਰੇ।
ਇਹਨਾਂ ਦੇ ਪੱਚੀ ਕਬੂਤਰ ਪੂਰੇ ਨੇ, ਠੀਕ ਹੈ ਵੀਰੇ। ਪਹਿਲਾਂ ਛੱਬੀ ਸੀ, ਬਾਕੀ ਹੁਣ ਪੱਚੀ ਕਬੂਤਰ ਅਸੀਂ ਗਿਣਾ ਦੇ ਪੂਰੇ ਨੇ ਇਹਨਾਂ ਦੇ, ਠੀਕ ਹੈ ਜੀ।
ਚਿੱਟਾ ਜਿਹਾ। ਹਾਂ, ਉਹ ਆ ਨਿਕਲ ਗਿਆ ਵਿੱਚੋਂ,
ਨਿਕਲ ਗਿਆ ਵਿੱਚੋਂ ਇੱਕ ਕਬੂਤਰ।
ਘਰ ਨਹੀਂ ਆ ਗਿਆ।
ਲਾ ਲੱਗ ਗਿਆ ਫਿਰ ਵਿੱਚ।
ਆ ਆ ਆ
ਲਓ ਜੀ ਵੀਰੇ, ਇੱਥੇ ਹੱਦ ਲੱਗੀ ਹੋਈ ਹੈ ਕਬੂਤਰਾਂ ਦੀ ਤੇ ਕਬੂਤਰ ਅਜੇ ਰੁਕੇ ਨਹੀਂ ਹੈ ਹੈਗੇ। ਘੱਟ ਤੋਂ ਘੱਟ ਹੋ ਗਏ ਦਸ ਮਿੰਟ ਜੀ ਕਬੂਤਰਾਂ ਨੂੰ ਰੁਕਦਿਆਂ ਨੂੰ, ਰੁ- ਰੁਕਿਆ ਨਹੀਂ। ਜੇ ਰੁਕਦੇ ਆ ਕਬੂਤਰ ਤਾਂ ਤੁਹਾਨੂੰ ਦਿਖਾਉਂਦੇ ਆ, ਠੀਕ ਹੈ ਜੀ।
ਜਾ ਰਹੇ ਜਾ ਰਹੇ ਨੇ, ਉਹ ਵੀ ਨਾਲ ਹੀ ਨਾਲ ਹੀ।
ਦੁਬਾਰੇ ਫਿਰ ਕਬੂਤਰ ਗਏ ਉਧਰ ਹੀ ਹੱਦ ਮਾਰਨ ਜੀ।
ਉਹ ਦੇਖੋ ਨਾਲ ਹੋ ਗਏ, ਉਹ ਨਾਲ ਹੋ ਗਏ, ਨਾਲ ਹੋ ਗਏ। ਲਾ ਦੇ ਅੱਗੇ।
ਅੱਗੇ ਵਿਖਾ ਦੇ ਉਹਨਾਂ ਨੂੰ, ਕਹ ਨਹੀਂ ਕਰਦੇ ਭਾਈ।
ਦੁਬਾਰੇ ਕਬੂਤਰ ਫਿਰ ਗਿਆ ਜੀ ਹੱਦ ਮਾਰਨ ਜੀ।
ਹਾਂ ਗਏ ਉਧਰ ਨੂੰ ਅੱਗੇ।
ਉਹ ਦੁਬਾਰੋਂ ਫੇਰ ਗਏ, ਉਹ ਬਾਹਰੋਂ ਬਾਰੀ।
ਉਧਰ ਦੀ ਸਕੂਲ ਕਰਨੀ ਦੀ
ਉਹ ਬਾਹਰ।
ਉਹ ਦੱਸ ਨਾ ਪ੍ਰੋਗਰਾਮ ਇੱਧਰ
ਉਹ ਸਕੂਲ ਤੋਂ।
ਮੁੰਡਾ ਵਾਲੇ ਸਕੂਲ ਤੋਂ।
ਹਾਂ, ਸਕੂਲ ਤੋਂ ਇਧਰੋਂ ਸਰਕਾਰੀ ਆ ਮੁੜਿਆ ਫੇਰ ਉਹ ਆ ਗਏ। ਹਾਂ,
ਉਹਦੇ ਕਬੂਤਰ ਕਿੰਨੇ ਆ ਗਏ ਫਿਰ? ਕੀ ਭੈਣ ਚੋ ਬਾਜ਼ੀਆਂ ਲਾਵੇ ਇੱਥੇ ਸ਼ਹਿਰ 'ਚ।
ਫਿਰ ਰਹੇ ਆ ਜੀ ਉਹਦੇ।
ਟਾਈਮ ਖਰਾਬ ਕਰਨ ਵਾਲਾ, ਦੁਕਾਨਦਾਰੀ ਖਰਾਬ ਕਰਨ ਵਾਲਾ ਕੰਮ ਹੈ। ਸ਼ੌਕ ਨਾ ਦੇਖਦੇ ਨਾ ਦੇਖਣਾ ਮੈਂ।
ਤਿੰਨ ਛੇ ਸੱਤ ਇਹਦਾ ਉਮਰ ਵੀ ਫਿਰਦੇ ਪਏ ਨੇ।
ਉਹ ਖਾ ਰਹੇ ਨੇ ਗੇੜੇ ਉੱਤੇ ਰਾਮ ਪੱਤੀ ਵਾਲੇ।
ਘੱਟ ਨਹੀਂ ਕਬੂਤਰ ਉਹ। ਬਾਕੀ ਆ ਜਾਣੇ, ਲੱਗ ਜਾਂਦਾ ਪਤਾ।
ਹਾਂਜੀ ਵੀਰੇ, ਤਿੰਨ ਕਬੂਤਰ ਆ ਗਏ ਜੀ ਉਹਨਾਂ ਚੋਂ, ਇੱਧਰ ਆ ਕਲਕੋਟੀਆ, ਠੀਕ ਹੈ ਜੀ। ਬਾਕੀ ਕਬੂਤਰ ਨਹੀਂ ਅਜੇ ਆਏ ਹੈਗੇ।
ਚੱਲ ਕੁੜੇ, ਦੇਖ ਦੇਖ ਦੇਖ, ਚੱਲ ਪੁੱਤ ਓਏ, ਚੱਲ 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 ਕੁੜੇ, ਦੇਖ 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 ਦੇਖ, ਚੱਲ ਪੁੱਤ ਓਏ, ਚੱਲ ਕੁੜੇ, ਦੇਖ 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 ਦੇਖ, ਚੱਲ ਚੱਲ ਕੁੜੇ, ਚੱਲ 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 ਕੁੜੇ, ਚੱਲ ਚੱਲ ਕੁੜੇ, ਦੇਖ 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 ਦੇਖ, ਚੱਲ ਪੁੱਤ ਓਏ, ਚੱਲ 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 ਕੁੜੇ, ਦੇਖ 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 ਦੇਖ, ਚੱਲ ਕੁੜੇ, ਚੱਲ ਚੱਲ ਚੱਲ।
ਦਸ ਦਸ ਲੱਗ ਗਏ। ਉਸ ਤੋਂ ਬਾਅਦ ਘਰ ਨਹੀਂ ਬਾਈ।
ਕਾਹਲੀ ਨਾ ਕਰ ਸੁਣੋ।
ਇਹ ਨਾਰੇ ਵੀਰੇ ਇਹਨਾਂ ਚ।
ਤੇ ਕਾਨਗੜ ਵਾਲੇ ਚੌਂਕਾਂ ਦੇ ਵਿੱਚ ਗਈ ਬੰਨੀ ਕਬੂਤਰਾਂ ਦੇ ਉੱਤੇ ਚੜ ਗਏ ਨੇ, ਪਤਾ ਨੀ ਕਿੱਧਰ ਪਿੱਛੇ ਨੂੰ। ਹਾਂ, ਦਸ ਦਿਨ।
ਅਗਲਾ ਜਿਹਾ ਚੁੱਕ ਲਾ ਸਾਰਾ।
ਹਾਂ, ਵਧੀਆ ਵਧੀਆ।
ਡਰਦੇ ਨੇ ਰਾਤ ਦੇ ਵੀ।
ਹੋਰ ਉੱਪਰ ਆ ਗਿਆ।
ਜਿਆਦੇ ਬੰਦੇ ਡਰਦੇ ਨੇ, ਮੈਂ ਇਕੱਲਾ ਰਹਿਣਾ ਨਾ।
ਖੜ ਜਾ ਖੜ ਜਾ, ਦਬੋ ਪਿਆ ਹੋਇਆ ਆ। ਗਲਾਸ 'ਚ ਰੱਖ ਲੈ ਮਾੜਾ।
ਕਾਹਦੋਂ ਗਲਾਸ ਚੱਕ ਲਿਆ ਵੀਰੇ?
ਲਓ ਵੀਰੇ, ਇੱਕ ਹੋਰ ਆ ਗਿਆ ਜੀ ਕਬੂਤਰ, ਟੱਪ ਟਾਈਟ ਆ ਗਿਆ ਕਬੂਤਰ, ਜਿਹੜੀ ਕਹਿੰਦਾ। ਬਾਕੀ ਕਬੂਤਰ ਵੀ ਫਿਰਦੇ ਪਏ ਨੇ।
ਸੁਣੋ ਇਧਰੋਂ ਹੀ ਆ ਗਿਆ ਮਾੜਾ ਥੱਲੇ।
ਕਿੰਨੀ ਸਾਨੂੰ ਕਿੰਨੇ ਨੇ ਕਬੂਤਰ?
ਫਿਰ ਦੇਖ ਲਿਓ ਤੁਸੀਂ।
ਗਿਣ ਲੈਂਦੇ ਕਿੰਨੇ ਨੇ ਸੋਨੂੰ ਪੂਰੇ ਨੇ?
ਮਾੜਾ ਜਿਹਾ ਇੱਧਰ ਇੱਧਰ ਕਰ ਲਿਓ ਲੱਤ।
ਕਬੂਤਰ ਨੇ ਜੀ। ਲਓ।
ਚੱਲ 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 ਚੱਲ।
ਚੱਲ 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 ਚੱਲ।
ਉਹਨੂੰ ਸਾਰੇ ਬਹਿ ਗਏ। ਚੱਲ ਕੋਈ ਨਹੀਂ, ਆ
ਚੱਲ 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 ਚੱਲ।
ਚੱਲ ਇਹਨਾਂ ਜਾਣ ਦੇ। ਚੱਲ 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 ਚੱਲ।
ਵੀਰ ਜੀ ਵੀ ਬੰਦੀ ਹੋ ਗਈ ਜੀ ਕਬੂਤਰਾਂ ਦੀ। ਇੱਕ, ਦੋ, ਤਿੰਨ,
ਇੱਕ ਬਣਦਾ।
ਛੇ, ਸੱਤ।
ਵੀਰੇ ਕੁਝ ਬਣਦਾ ਥੱਲੇ ਉਹ ਕੱਟੀ।
ਹਾਂ ਬਾ ਇੱਥੇ ਇੱਕ ਬਾ ਬਾ ਕੋਈ ਚੱਕਰ ਮੈਂ ਰਹਿਣ ਦੇ।
ਕੱਢ ਦੋ ਮਾੜਾ ਜਿਹਾ ਕੋਈ।
ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਇੱਕੋ ਥੱਲੇ ਨੌ ਨਾਰ ਲੈ।
ਨੌ, ਠੀਕ ਹੈ, ਨੌ ਨਾਰ ਹੋ ਗਏ। ਦਸ, ਗਿਆਰਾਂ, ਠੀਕ ਹੈ। ਇਹ ਮਦੀਨਾ ਹੋਈਆਂ ਸਾਰੀਆਂ, ਠੀਕ ਹੈ। ਬੰਦੀ ਕੰਪਲੀਟ ਹੋ ਗਈ। ਓਕੇ, ਹੁਣ ਬੋਲ।
ਹਾਂਜੀ ਵੀਰ ਜੀ, ਪਹਿਲਾਂ ਬਨਾਰਸੀ ਪਾਰਟੀ ਨੇ ਛੱਡੇ ਸੀ ਮੇਚੀ ਉਸਤਾਦ ਨੇ, ਉਹਨਾਂ ਦੀ ਹੱਦ ਲੱਗ ਗਈ ਹੈ, ਬੰਦ ਹੋ ਗਏ ਨੇ ਕਬੂਤਰ। ਹੁਣ ਪ੍ਰਵੀਨ ਉਸਤਾਦ ਦਾ ਗੁੱਡਾ ਖੁੱਲਣ ਲੱਗਾ। ਆਜੋ ਤੁਹਾਨੂੰ ਸ਼ੌਂਕ ਕਰਾਉਂਦੇ ਆ ਸਾਰੇ ਭਰਾਵਾਂ ਨੂੰ।
ਇਹ ਆਪਣੇ ਕਾਲੇ ਖਾਂ ਪਾਰਟੀ ਜਾਂ ਮਦੀਨਾ ਨੇ। ਇੱਕ, ਦੋ,
ਇੱਕ ਨਹੀਂ ਲੜ ਗਿਆ, ਪਹਿਲਾਂ
ਚਾਰ, ਪੰਜ, ਛੇ, ਸੱਤ,
ਲੱਗ ਗਿਆ, ਘਾਘਰਾ ਟੁੱਟ ਕੇ ਭੱਜ ਗਿਆ, ਨੀਲਾ ਕੇ ਹੋਰ
ਦਸ, ਗਿਆਰਾਂ, ਬਾਰਾਂ,
ਉਹ ਕੁੱਟੀ ਆ ਨਾ ਇੱਕ।
ਸਤਾਰਾਂ, ਠੀਕ ਹੈ, ਸਤਾਰਾਂ ਮਦੀਨਾ ਨੇ। ਅਰਨੇ ਵੀਰੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਉਹ ਗੁੱਟੀ ਹੈ ਵੀਰੇ, ਠੀਕ ਹੈ। ਅੱਠ ਇਹ ਹੋ ਗਏ ਤੇ ਸਤਾਰਾਂ ਮਦੀਨਾ। ਲਓ ਜੀ, ਸਾਡੇ ਇਹ ਹੈਗਾ ਜੀ ਕਾਲੇ ਖਾਂ ਪਾਰਟੀ ਦਾ ਖੁੱਡਾ ਵੀਰੇ।
ਉਹ ਭਾਈ ਕਾਕੇ ਦਾ ਇਹਨਾਂ ਤਾਰ ਦੇ ਯਾਰ ਜਵਾਕਾਂ ਨੂੰ ਥੱਲੇ।
ਵੀ ਐਤਵਾਰ ਦੇ ਛੱਡੋ ਜੀ।
ਐ ਉਹ ਕਹਿੰਦਾ ਜੀ ਇੱਕ ਮਿੰਟ ਰਹਿ ਗਿਆ, ਅੱਧਾ ਮਿੰਟ ਰਹਿ ਗਿਆ, ਉਹ ਸਾਲੀ ਇੱਥੋਂ ਛੇ ਹੋ ਗਏ, ਛੇ ਜੀ, ਪੰਜ ਨੇ ਪੰਜ।
ਉਧਰੋਂ ਵਿੱਚ ਨਾ ਵੜ ਪਾਸੇ ਤਾਂ ਆਪੇ ਨਿਕਲ ਨਿਕਲ ਜਾਣਗੇ ਪਿੱਛੋਂ।
ਛੱਡ ਛੱਡ ਦੋ।
ਚੱਲ ਚੱਲ ਚੱਲ।
ਪੰਜ ਨੇ ਸਾਰੇ ਨੇ ਬਿਲਕੁਲ।
ਪੰਜ ਹਜ਼ਾਰ। ਉਹ ਨਿਗਾਹ ਮਾਰ ਲਾ ਖੁੱਡਿਆਂ ਤੇ।
ਨਿਗਾਹ ਮਾਰ ਲੈ। ਹਾਂ ਹਾਂ, ਇਹ ਠੀਕ ਹੈ।
ਗੱਤਾ ਕੋ ਗੱਤਾ ਗੁੱਤਾ ਨਾ ਮਾਰਿਓ, ਗੱਤਾ ਨਾ ਮਾਰਿਓ, ਕੁਝ ਨਾ ਮਾਰਿਓ,
ਛੱਡ ਤੇ।
ਕੁਝ ਨਾ ਕੁਝ ਨਾ ਕਰ।
ਅਭਿਸ਼ੇਕ ਨੂੰ ਕਹਿ ਦੋ। ਹਾਂ ਜੀ, ਬਸ ਠੀਕ ਹੈ, ਠੀਕ ਹੈ, ਛੱਡ ਤੇ।
ਛੁੱਟ ਗਿਆ, ਠੀਕ ਹੈ।
ਚੱਲ।
ਇਹ ਦਵਾਜੇ ਟਾਈਮ ਨਾਲ ਦੱਬ ਗਏ, ਜੇ ਉਹ ਲੇਟ ਹੁੰਦਾ ਉਹਨੇ ਦਸ ਮਿੰਟ ਖਾ ਦੇਣੇ ਹਨ ਭੈਣ ਚੋਦ।
ਨਾ ਨਾ ਜੀ, ਨਾ ਨਾ ਜੀ, ਸਾਰੇ ਇਕੱਠੇ।
ਆਹੋ, ਜੋ ਪੂਰੇ ਪੂਰੇ ਟਾਈਮ ਤੇ ਉਹਨਾਂ ਦਸ ਮਿੰਟ ਲੈ ਪੈਣੇ।
ਆ ਰਹੇ ਨੇ ਉਸਤਾਦ ਇੱਧਰ ਨੂੰ।
ਕੈਮਰੇ ਦੀ ਰੇਂਜ ਤੋਂ ਬਾਹਰ ਹੋ ਗਏ ਕਬੂਤਰ, ਠੀਕ ਹੈ। ਬਾਕੀ ਜੇ ਹੱਦ ਜਾ ਕੇ
ਆ ਗਈ, ਸਿੱਧੀ ਆ ਗਈ। ਹਾਂ ਹਾਂ।
ਆ ਗਿਆ ਵੀਰੇ ਕਬੂਤਰ ਘਰ।
ਆਪ ਵੀ ਬੋਲਿਆ ਕਰ, ਮੈਂ ਤਾਂ ਦੇਖ ਰਿਹਾ ਸੀ, ਮੈਂ ਕਿਹਾ ਬੋਲੇਗਾ, ਹੁਣ ਵੀ ਬੋਲਿਆ, ਹੁਣ ਵੀ ਬੋਲਿਆ।
ਤੂੰ ਕਾਹਦੇ ਵਾਸਤੇ ਆਇਆ? ਤੂੰ ਹੀ ਬੋਲੇਗਾ।
ਤੁਹਾ- ਤੁਹਾਡਾ ਫਰਜ਼ ਹੈ ਦੱਸਣਾ ਦਿਖਾਣੇ। ਜੇ ਕਬੂਤਰ ਲੰਘ ਜਾਂਦੇ ਬਾਹਰੋਂ ਬਾਹਰ, ਅਗਲੇ ਨੇ ਹੱਦ ਬਣਾ ਲੈਣੀ ਸੀ। ਤੁਸੀਂ ਵਿਖਾਓ ਟੁੱਟਦੇ।
ਤਾਂ ਹੀ ਤੇ ਅਸੀਂ ਚੁੱਪ।
ਸਹੀ ਗੱਲ ਇਹ ਚ ਗੱਲ ਹੈ। ਤੁਸੀਂ ਆਇਓ, ਤੁਸੀਂ ਵਿਖਾਓਗੇ, ਉਹ ਟੁੱਟ ਗਏ ਨੇ ਭਾਈ, ਤੁਹਾਡੇ ਕਈ ਰਹਿ ਗਏ ਨੇ।
ਨਿਗਾਹ ਪੂਰੀ ਆ, ਨਿਗਾਹ ਪੂਰੀ।
ਨਹੀਂ ਨਹੀਂ, ਬਾਅਦ ਚ ਕੀ ਕਰੇਗਾ? ਮੰਨ ਲੈ ਕਬੂਤਰ ਉਹ ਤੇ ਗੇੜੇ ਖਾਂਦੇ, ਹੁਣ ਤੁਹਾਡੇ ਇੰਨੇ ਕਬੂਤਰ ਹੱਥ ਮਾਰ, ਤੁਸੀਂ ਵਿਖਾਓ ਨਾ ਟੁੱਟ ਗਏ ਨੇ।
ਨਾ ਵਿਖਾ ਰਿਹਾ ਪੂਰਾ
ਕਬੂਤਰ ਟੁੱਟ ਗਿਆ ਕਿ ਜੀ ਉਧਰ ਲੰਘ ਗਿਆ, ਬਾਕੀ ਕਬੂਤਰ ਇੱਧਰ ਹੀ ਫਿਰਦੇ।
ਚੱਲ ਸ਼ਕਤੀ ਵੀਰੇ, ਆ ਰਿਹਾ ਆਨੰਦ।
ਪੂਰਾ ਗਰਮ ਹੈ।
ਗਰਮ ਹੈ ਨਾ ਪੂਰਾ ਹੀ।
ਬਹੁਤ ਜ਼ਿਆਦਾ ਮਾਹੌਲ ਭਖਿਆ ਹੋਇਆ ਜੀ ਸਮਾਣੇ ਦੇ ਵਿੱਚ ਅੱਜ। ਹੈਲੋ।
ਹਾਂਜੀ ਵੀਰੇ, ਕਿੰਨਾ ਟਾਈਮ ਹੋ ਗਿਆ ਜੀ ਛੱਡੇ ਨੂੰ?
ਨੌਂ ਮਿੰਟ। ਨੌਂ ਮਿੰਟ ਹੋਏ ਨੇ।
ਨੌਂ ਮਿੰਟ ਹੋ ਗਏ ਵੀਰੇ ਛੱਡਿਆ ਕਬੂਤਰਾਂ ਨੂੰ।
ਹੈਲੋ, ਕੀ ਹਾਲ ਹੈ? ਬਸ ਐਸੀ ਭੈਣ ਚ ਵੀਰ ਨੇ ਸੌ ਬਣਾਤਾ ਭੈਣ ਚ, ਇੰਨਾ ਖੁਸ਼ ਹੈ ਨਾ ਛੱਡ ਗੱਲਾਂ ਦਾ।
ਤੁਹਾਡੇ ਘਰਾਂ ਨੂੰ ਵੜ ਗਏ ਪਿੱਛੇ।
ਕਬੂਤਰ ਬੈਕ ਸਾਈਡ ਗਏ ਜੀ, ਬਾਕੀ ਜਦੋਂ ਆਉਂਦੇ ਆ ਤੇ ਤੁਹਾਨੂੰ ਦਿਖਾਉਂਦੇ ਆ। ਠੀਕ ਹੈ, ਕਰਦੇ ਆ ਵੀਡੀਓ।
ਆ ਇੱਕ ਜਿਹਾ ਲਹਿਦਾ ਜਿਹਾ ਹੋਇਆ ਫਿਰਦਾ ਸੀ। ਕਿੱਧਰ ਗਿਆ ਬਾਬਰਾ ਤੂੰ ਆਇਆ?
ਪੂਰੇ ਵੀਰੇ।
ਬੁਲਾ ਦੇ ਜਿਵੇਂ ਉੱਤੇ ਬੁਲਾਉਂਦੇ ਨਹੀਂ ਹੁੰਦੇ ਟੂਰਨਾਮੈਂਟ ਤੇ। ਅੱਛਾ ਅੱਛਾ, ਮੁੰਡਾ ਚੇਜ਼ ਕਰਦਾ ਹੈ ਕਿ ਆਪਾਂ ਕੀ ਜੀ। ਹਾਂ,
ਸੋਨੂੰ ਵੀਰੇ ਕੋਈ ਤਗੜੀ ਡਿਸਕਸ ਕਰਦੇ ਨੇ।
ਕਿਆ ਮੁੰਡਾ ਵੀ ਰੋਕ ਦੇ ਓਵਰ ਚ ਪੱਚੀ।
ਉਹ ਚਿੱਟਾ ਇਹ ਕੰਮ ਉਹ ਇੱਧਰ
ਬਣ ਕੇ ਆਣੇ ਕਬੂਤਰ, ਦੇਖਦੇ ਆ ਬਾਕੀ ਹੁਣ।
ਇਹ ਕਿੱਥੇ ਗਿਆ ਘਰ?
ਆ ਪਿੱਛੇ ਨੇ।
ਇੱਧਰ।
ਜਿਹਦੇ ਦਾ ਇੱਕੋ ਹੀ ਹੁੰਦੀ ਆ, ਤੇਰੇ ਸਾਹਮਣੇ ਹੀ ਨੇ।
ਲੈ ਵੀਰੇ ਜੀ, ਦੁਬਾਰਾ ਆ ਗਏ ਨੇ ਕਬੂਤਰ ਘਰ ਵੀਰੇ।
ਜ਼ਮਾਨੇ ਤੱਕ ਨੇ ਤੁਹਾਡੀ ਡੀਜੇ
ਨਹੀਂ, ਇਹ ਗੱਲ ਮੰਨਣ ਵਾਲੀ ਆ ਬਾਈ ਜੀ, ਬਿਨਾਂ ਪਤੰਗਾਂ ਦੀ ਲੱਗ ਕੇ ਗਿਰ ਸਕਦਾ, ਬਾਕੀ ਆਪਣੀ ਟੀਮਾਂ ਦਾ ਮਿਲਾ ਲੈਣਗੇ।
ਹਨਾ? ਕਬੂਤਰ ਭੇਜਿਆ ਫਿਰ ਵੀਰੇ, ਜਾ ਰਿਹਾ ਸਾਹਮਣੇ। ਹਾਂਜੀ ਵੀਰੇ, ਕਬੂਤਰ ਰੋਕ ਲਿਆ ਬਾਈਆਂ ਨੇ। ਫਿਲਹਾਲ ਦੀ ਘੜੀ ਬਨਾਰਸੀ ਪਾਰਟੀ ਜੇਤੂ ਹੈ ਜੀ। ਬਾਕੀ ਜੋ ਹੈਗਾ ਡਿਸੀਜਨ ਤੁਹਾਨੂੰ ਦੱਸਦੇ ਨੇ, ਠੀਕ ਹੈ। ਕਾਲੇ ਖਾਂ ਪਾਰਟੀ ਆ ਗਏ ਕਿਉਂਕਿ ਬਿਪੁਰਾਂ ਨੂੰ ਗਏ ਹੋਏ ਆ ਜੀ ਇਸ ਟਾਈਮ ਕਬੂਤਰ। ਇਹਨਾਂ ਕਬੂਤਰ ਗਿਆ ਰੋਕ ਲਓ। ਫਿਲਹਾਲ ਦੇ ਟਾਈਮ ਬਨਾਰਸੀ ਪਾਰਟੀ ਜੇਤੂ ਹੈ ਸਮਾਣੇ ਸ਼ਹਿਰ 'ਚ, ਮੇਚੀ ਉਸਤਾਦ ਹੈ। ਹਾਂਜੀ ਵੀਰੇ, ਲਓ ਬੋਲਦੇ।
ਹਾਂਜੀ ਵੀਰੇ, ਆ ਕਾਲੇ ਖਾਂ ਪਾਰਟੀ ਨੇ ਪ੍ਰਵੀਨ ਸਾਹਿਬ ਨੇ ਛੱਡੇ ਸਨ, ਇਹਨਾਂ ਦੇ ਕਬੂਤਰਾਂ ਨੇ ਕੁਝ ਨਹੀਂ ਲਈ ਹੱਦ ਤੇ ਇਸ ਕਰਕੇ ਬਨਾਰਸੀ ਪਾਰਟੀ ਵਿਨਰ ਹੈ। ਇਹਨਾਂ ਨੇ ਉਹਨਾਂ ਦੀ ਹੱਦ ਲੱਗੀ ਸੀਗੀ, ਇਹਨਾਂ ਦੀ ਹੱਦ ਨਹੀਂ ਲੱਗੀ, ਇਸ ਕਰਕੇ ਬਨਾਰਸੀ ਪਾਰਟੀ ਵਿਨਰ ਹੈ।
ਬਨਾਰਸੀ ਪਾਰਟੀ ਦੇ ਹੱਦ ਲੱਗੀ ਸੀ, ਠੀਕ ਹੈ।
ਇਹਨਾਂ ਨੇ ਬਾਜੀ ਦੇਤੀ
ਸਮਾਣੇ ਸ਼ਹਿਰ 'ਚ, ਠੀਕ ਹੈ ਜੀ।
ਸਾਰੇ ਨੂੰ ਤੁਹਾਨੂੰ। ਠੀਕ ਹੈ ਜੀ।
ਕਰਨਾ ਮੈਂ ਆ ਨਹੀਂ ਨਹੀਂ, ਓਏ ਆਇਆ ਚਾਚਾ, ਓਏ ਆਇਆ ਚਾਚਾ, ਤੂੰ ਬੰਦ ਕਰਾਣਾ
ਆ ਕਰਨ ਦੇ ਪਾ ਦੋ ਇੱਕ ਇਹਦਾ ਪਾਣਾ ਆਇਆ ਦੇ ਪਾ ਦੋ।
ਦੰਗੇ ਹੋ ਗਏ ਨੇ।
ਬਾਹਰ ਵਿੱਚ ਉਹਦੇ ਕਰਕੇ ਆਏ।
ਚਲੋ ਜੀ। ਅੱਛਾ, ਤੇਰੇ ਨਾਲ ਮੈਂ ਰੱਖ ਲਓ, ਰੱਖ ਲਓ, ਇਹ ਦੇ ਦੇ ਨੋਰ ਮਾਲਾ ਕਰਨਾ। ਹਾਂ, ਬੋਲਣਾ ਭਾਈ ਕਬੂਤਰ ਭਰਾਵਾਂ ਦਾ ਮੇਰਾ ਚ ਬਾਜੀ ਸਮਾਣੇ ਚ ਬਨਾਰਸੀ ਪਾਰਟੀ, ਕਾਲੇ ਖਾਂ ਪਾਰਟੀ ਦੀ। ਬਨਾਰਸੀ ਪਾਰਟੀ ਮੇਰੇ ਉਸਤਾਦ ਦਾ ਖੁੱਡਾ ਸੀ, ਉਦੋਂ ਕਾਲੇ ਖਾਂ ਪਾਰਟੀ ਪ੍ਰਵੀਨ ਉਸਤਾਦ ਦਾ ਖੁੱਡਾ ਸੀ। ਸਾਡੇ ਵੀ ਹੱਥ ਲੱਗੀ ਆ, ਉਹਨਾਂ ਕੋਈ ਨਾ ਹੱਥ ਨਾ ਕੋਈ ਟਾਈਮ ਕੁਝ ਵੀ ਲੱਗਿਆ ਉਹਨਾਂ ਦਾ। ਇਸ ਕਰਕੇ ਅੱਜ ਇਹ ਜਿੱਤ ਹੋਈ ਆ ਬਨਾਰਸੀ ਪਾਰਟੀ ਸਮਾਣੇ ਚ। ਜਿੱਥੇ ਬਨਾਰਸੀ ਪਾਰਟੀ ਜਿਹੜੀ ਹੈਗੀ, ਸਭ ਨੂੰ ਭਾਈ ਮੁਬਾਰਕਾਂ। ਮਲੇਰਕੋਟਲੇ ਦੇ ਸਮਾਣੇ ਸਾਡਾ ਰੁਲਦੂਸਾ ਜੀ ਪੂਰੇ ਹੋ ਗਏ, ਉਹਨਾਂ ਨੂੰ ਮੁਬਾਰਕਾਂ। ਵਰਗਾਂ ਨੇ ਸਿੰਦਰ ਉਸਤਾਦ ਜੀ ਨੇ ਔਰ ਨਿੱਕੂ ਭਰਾ ਮੇਰੇ ਕੋਲ ਦੇ ਤੋਂ, ਕੈਂਥਲ ਤੋਂ ਸਾਡੇ ਨੇ ਵਾਲੀ ਖਲੀਫਾ ਜੀ ਨੇ, ਗੰਜਾ ਖਲੀਫਾ, ਜਿੱਥੇ ਪਟਿਆਲੇ ਸਾਡੀ ਪਟਿਆਲੇ ਉਹਨਾਂ ਉਸਤਾਦ ਜੀ ਨੇ, ਜਿੱਥੇ ਬਨਾਰਸੀ ਪਾਰਟੀ ਹੈਗੀ, ਸਭ ਨੂੰ ਭਾਈ ਮੁਬਾਰਕਾਂ ਲੱਖ ਲੱਖ। ਬਨਾਰਸੀ ਪਾਰਟੀ
ਜਿੰਦਾਬਾਦ, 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 ਜਿੰਦਾਬਾਦ।